ਹਾਂਜੀ, ਮੈਂ Dalip Singh, E T T ਅਧਿਆਪਕ, ਸਰਕਾਰੀ ਪ੍ਰਾਇਮਰੀ ਸਕੂਲ ਬੱਸੀ ਗੁੱਜਰਾਂ ਤੋਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਸਕੂਲਾਂ ਦੇ ਵਿੱਚ ਕੰਪੀਟੈਂਸੀ ਇਨਹੈਂਸਮੈਂਟ ਪ੍ਰੋਗਰਾਮ ਦੇ ਤਹਿਤ ਬੱਚਿਆਂ ਦੇ ਪੇਪਰ ਹੋ ਰਹੇ ਹੈ ਤੇ ਸਾਨੂੰ O M R sheets ਹੈ ਜਿਹੜੀ, ਉਹਨਾਂ ਦਾ ਮੁਲਾਂਕਣ ਕਰਨ 'ਚ ਬੜੀ ਦਿੱਕਤ ਆ ਰਹੀ ਹੈ, ਕਿਉਂਕਿ ਜਿੱਥੇ ਬੱਚਿਆਂ ਦੀ ਗਿਣਤੀ ਜ਼ਿਆਦਾ ਹੈ, ਉੱਥੇ ਕੰਮ ਕਾਫੀ ਲੰਬਾ ਹੋ ਜਾਂਦਾ ਹੈ। ਉਹਦੇ ਹੱਲ ਲਈ ਮੈਂ ਇੱਕ ਤਰੀਕਾ ਲੱਭਿਆ ਜੋ ਤੁਹਾਡੇ ਨਾਲ ਸਾਂਝਾ ਕਰ ਰਿਹਾ ਹਾਂ। ਉਹਦੇ ਲਈ ਸਾਨੂੰ ਇੱਕ ਟਰਾਂਸਪੇਰੈਂਟ ਸ਼ੀਟ ਹੈ ਜਿਹੜੀ, ਉਹ ਚਾਹੀਦੀ ਹੈ। ਇਹ ਸ਼ੀਟ ਸਾਨੂੰ ਆਮ ਕਿਤਾਬਾਂ ਦੀਆਂ ਦੁਕਾਨਾਂ ਤੋਂ ਜਾਂ ਮਨਿਆਰੀ ਦੀ ਦੁਕਾਨ ਤੋਂ ਮਿਲ ਸਕਦੀ ਹੈ। ਤੁਸੀਂ ਸਭ ਤੋਂ ਪਹਿਲਾਂ ਇੱਕ ਖਾਲੀ O M R sheet ਲੈਣੀ ਹੈ ਤੇ ਉਹਦੇ ਵਿੱਚ ਅਸੀਂ ਸਹੀ ਆਨਸਰ ਕੀ ਦੇ ਨਾਲ ਇਹਦਾ ਮਿਲਾਨ ਕਰਕੇ ਗੋਲੇ ਆ ਜਿਹੜੇ ਪਹਿਲਾਂ ਕਾਲੇ ਕਰਨੇ ਆ, ਸਹੀ ਉੱਤਰਾਂ ਦੇ ਜਿਹੜੇ ਗੋਲੇ ਆ ਉਹ ਕਾਲੇ ਕਰ ਲੈਣੇ ਆ। ਉਸ ਤੋਂ ਬਾਅਦ ਅਸੀਂ ਜਿਹੜੀ ਸਾਡੀ ਟਰਾਂਸਪੇਰੈਂਟ ਸ਼ੀਟ ਹੈ, ਇਹ ਇਹਦੇ ਤੇ ਉੱਪਰ ਰੱਖ ਕੇ ਇਹਨੂੰ ਜਾਂ ਤਾਂ ਅਸੀਂ ਸਟੈਪਲ ਕਰ ਸਕਦੇ ਹਾਂ ਜਾਂ ਕੋਈ ਭਾਰ ਰੱਖ ਸਕਦੇ ਹਾਂ। ਕਹਿਣ ਦਾ ਭਾਵ ਇਹ ਹਿੱਲਣੀ ਨਹੀਂ ਚਾਹੀਦੀ, ਜਿੱਥੇ ਇੱਕ ਵਾਰ ਅਸੀਂ ਸੈੱਟ ਕਰਤੀ ਇਹ ਹਿੱਲੇ ਨਾ। ਉਸ ਤੋਂ ਬਾਅਦ ਅਸੀਂ ਜਿਹੜੇ ਇਹਦੇ ਵਿੱਚੋਂ ਕਾਲੇ ਗੋਲੇ ਦਿਖਾਈ ਦੇ ਰਹੇ ਹੈ, ਉਹਨਾਂ ਦੇ ਆਲੇ ਦੁਆਲੇ ਲਾਲ ਪੈਨ ਦੇ ਨਾਲ ਚੱਕਰ ਲਗਾਉਣੇ ਆ। ਠੀਕ ਹੈ ਜੀ, ਸਾਰੇ ਗੋਲਿਆਂ ਦੇ ਆਲੇ ਦੁਆਲੇ ਲਾਲ ਪੈਨ ਦੇ, ਰੈੱਡ ਪੈਨ ਦੇ ਨਾਲ ਅਸੀਂ ਚੱਕਰ ਲਗਾਉਣੇ ਆ ਤੇ ਰੈੱਡ ਪੈਨ ਦੇ ਨਾਲ ਹੀ ਇਹਦੇ ਚਾਰੇ ਪਾਸੇ ਇਹਦੀ ਲਾਈਨ ਲਗਾਉਣੀ ਹੈ। ਸਕੇਲ ਰੱਖ ਕੇ ਇਹਦੀ ਲਾਈਨਿੰਗ ਕਰਨੀ ਹੈ। ਇੱਕ ਗੱਲ ਦਾ ਧਿਆਨ ਰੱਖਣਾ ਵੀ ਲਾਈਨਾਂ ਬਿਲਕੁਲ ਤੁਹਾਡੀਆਂ ਸਹੀ ਹੋਣੀਆਂ ਚਾਹੀਦੀਆਂ। ਉਸ ਤੋਂ ਬਾਅਦ ਅਸੀਂ ਲਗਭਗ ਇੱਕ ਸੈਂਟੀਮੀਟਰ ਦੀ ਲਾਈਨ ਹੈ ਜਿਹੜੀ, ਜਿੱਥੇ ਅੰਕ ਇੱਕ ਤੋਂ ਲੈ ਕੇ ਪੰਤਾਲੀ ਤੱਕ ਪ੍ਰਸ਼ਨ ਲਿਖੇ ਹੋਏ ਆ, ਉੱਥੇ ਅਸੀਂ ਲਾਈਨ ਲਗਾਉਣੀ ਹੈ ਇੱਕ ਸੈਂਟੀਮੀਟਰ ਦੀ। ਉਹ ਆਪਾਂ ਕੈਂਚੀ ਜਾਂ ਕਟਰ ਦੇ ਨਾਲ ਜਿਹੜੀ ਸਲੋਟ ਹੈ ਉਹ ਬਾਅਦ ਚ ਕੱਟਣੀ ਹੈ। ਠੀਕ ਹੈ ਜੀ, ਇਹ ਤਾਂ ਕੱਟਣੀ ਹੈ ਕਿਉਂਕਿ ਅਸੀਂ ਇੱਥੇ ਜਦੋਂ ਬੱਚਿਆਂ ਦੇ ਅੰਕ ਹੈ, ਬੱਚੇ ਨੇ ਅਗਰ ਠੀਕ ਕੀਤਾ ਤਾਂ ਉਹਦਾ ਇੱਕ ਤੇ ਜੇ ਨਹੀਂ ਤਾਂ ਉਹਦਾ ਜ਼ੀਰੋ, ਉਹ ਲਿਖਣ ਲਈ ਆਪਾਂ ਨੂੰ ਇਹ ਕਟਿੰਗ ਕਰਨੀ ਪੈਣੀ ਹੈ। ਠੀਕ ਹੈ ਜੀ, ਉਸ ਤੋਂ ਬਾਅਦ ਅਸੀਂ ਸਭ ਤੋਂ ਪਹਿਲਾਂ ਇਹ ਜਿਹੜੇ ਗੋਲੇ ਆ ਉਹ ਲਾਲ ਪੈਨ ਦੇ ਨਾਲ ਉਹਨਾਂ ਨੂੰ ਮਾਰਕ ਕਰ ਲਈਏ। ਠੀਕ ਹੈ ਜੀ, ਬੜੀ ਸਾਵਧਾਨੀ ਨਾਲ ਅਸੀਂ ਇਹ ਗੋਲੇ ਆ ਜਿਹੜੇ, ਇਹਨਾਂ ਦੇ ਆਲੇ ਦੁਆਲੇ ਰੈੱਡ ਪੈਨ ਦੇ ਨਾਲ ਅਸੀਂ ਮਾਰਕਿੰਗ ਕਰਨੀ ਹੈ, ਗੋਲੇ ਲਗਾਉਣੇ ਆ। ਇਸ ਕੰਮ ਨੂੰ ਥੋੜ੍ਹਾ ਜਿਹਾ ਸਾਵਧਾਨੀ ਨਾਲ ਕਰਨਾ, ਭਾਵੇਂ ਥੋੜ੍ਹਾ ਜਿਹਾ ਇਸ ਕੰਮ ਨੂੰ ਕਰਨ ਵਿੱਚ ਟਾਈਮ ਲੱਗੇਗਾ, ਪਰ ਜਦੋਂ ਤੁਸੀਂ O M R sheet ਦਾ ਮੁਲਾਂਕਣ ਕਰਨਾ ਤਾਂ ਉਹ ਬੜੀ ਜਲਦੀ ਹੋਏਗਾ।
ਲਓ ਜੀ, ਆਪਾਂ ਸਾਰੇ ਜਿੰਨੇ ਵੀ ਸਹੀ ਪ੍ਰਸ਼ਨ ਸੀਗੇ O M R sheet ਦੇ ਉੱਪਰ ਕਾਲੇ ਕੀਤੇ, ਉਹਨਾਂ ਦੇ ਗੋਲੇ ਲਗਾ ਲਏ ਤੇ ਸਕੇਲ ਦੇ ਨਾਲ ਆਪਾਂ ਇਹਦੀ ਲਾਈਨਿੰਗ ਲਗਾਉਣੀ ਹੈ। ਲਾਈਨਿੰਗ ਬਿਲਕੁਲ ਸਹੀ ਹੋਣੀ ਚਾਹੀਦੀ ਹੈ। ਚਾਰੇ ਪਾਸੇ ਲਾਈਨ ਲਗਾਉਣੀ ਹੈ, ਵਿੱਚ ਜਿਹੜੀਆਂ ਖੜਵੀਆਂ ਲਾਈਨਾਂ ਉਹਨਾਂ ਤੇ ਵੀ ਲਾਈਨਿੰਗ ਲਗਾਉਣੀ ਹੈ ਤੇ ਇੱਕ ਇੱਕ ਸੈਂਟੀਮੀਟਰ ਦੇ ਕਰੀਬ ਆਪਾਂ ਤਿੰਨ ਲਾਈਨਾਂ ਹੋਰ ਲਗਾਉਣੀਆਂ। ਲਾਈਨਾਂ ਲਗਾਉਣ ਤੋਂ ਬਾਅਦ ਗੋਲੇ ਜਿਹੜੇ ਰੈੱਡ ਹੋਣ ਤੋਂ ਬਾਅਦ ਸਾਨੂੰ ਜਿਹੜੀ ਟਰਾਂਸਪੇਰੈਂਟ ਸ਼ੀਟ ਹੈ ਇੱਦਾਂ ਦੀ ਦਿਖਾਈ ਦੇਗੀ। ਹੁਣ ਅਸੀਂ ਕੈਂਚੀ ਦੇ ਨਾਲ ਬੜੀ ਸਾਵਧਾਨੀ ਨਾਲ ਉਹ ਵਿਚਕਾਰ ਤੋਂ ਜਿਹੜੀ ਸਲੋਟ ਹੈ ਉਹ ਕਟਿੰਗ ਕਰਨੀ ਹੈ। ਤੁਸੀਂ ਕੈਂਚੀ ਵੀ ਵਰਤ ਸਕਦੇ ਹੈ, ਕਟਰ ਵੀ ਵਰਤ ਸਕਦੇ ਹੈ। ਬਸ ਇਸ ਗੱਲ ਦਾ ਧਿਆਨ ਰੱਖਣਾ ਵੀ ਇਹ ਇਹਦੀ ਜੋ ਅਸੀਂ ਲਾਈਨਾਂ ਲਗਾਈਆਂ ਉਹ ਲਾਈਨਾਂ ਦੇ ਉੱਪਰੋਂ ਹੀ ਕਟਿੰਗ ਕਰਨੀ ਹੈ ਅਸੀਂ। ਕਟਿੰਗ ਤੋਂ ਬਾਅਦ ਇਹ ਜਿਹੜੀ ਸਲੋਟਾਂ ਕੱਟੀਆਂ ਸੀ ਉਹ ਇੱਦਾਂ ਦਿਖਾਈ ਦੇਣਗੀਆਂ। ਹੁਣ ਅਸੀਂ ਬੱਚੇ ਦੀ ਜੋ ਹੱਲ ਕੀਤੀ ਗਈ O M R sheet ਆ ਉਹ ਲੈਣੀ ਹੈ। ਉਹਦੇ ਉੱਪਰ ਜੋ ਅਸੀਂ ਤਿਆਰ ਕੀਤੀ ਟਰਾਂਸਪੇਰੈਂਟ ਸ਼ੀਟ ਆ ਉਹ ਰੱਖਣੀ ਹੈ। ਫਿਰ ਉਸੇ ਤਰ੍ਹਾਂ ਰੱਖਣ ਲਈ ਹੁਣ ਇਹਨੂੰ ਸਟੈਪਲ ਨਹੀਂ ਕਰਨਾ, ਹੁਣ ਅਸੀਂ ਇਹਦੇ ਤੇ ਭਾਰ ਰੱਖ ਸਕਦੇ ਹਾਂ ਇੱਕ ਪਾਸੇ, ਕਿਉਂਕਿ ਹਿੱਲਣੀ ਨਹੀਂ ਚਾਹੀਦੀ। ਔਰ ਬਾਹਰਲੀਆਂ ਲਾਈਨਾਂ ਜਿਹੜੀਆਂ ਉਹ ਬਿਲਕੁਲ ਲਾਈਨਾਂ ਦੇ ਉੱਪਰ ਆਉਣੀਆਂ ਚਾਹੀਦੀਆਂ। ਜੋ ਲਾਈਨਾਂ ਅਸੀਂ ਸਕੇਲ ਨਾਲ ਲਗਾਈਆਂ ਉਹ O M R sheet ਦੀਆਂ ਲਾਈਨਾਂ ਦੇ ਬਿਲਕੁਲ ਉੱਪਰ ਆਉਣੀਆਂ ਚਾਹੀਦੀਆਂ। ਹੁਣ ਦੇਖੋ, ਜਿਵੇਂ ਬੱਚੇ ਨੇ ਪ੍ਰਸ਼ਨਾਂ ਦੇ ਉੱਤਰ ਦਿੱਤੇ ਆ, ਗੋਲੇ ਕਾਲੇ ਕੀਤੇ ਆ। ਪਹਿਲਾ ਗੋਲਾ ਜਿਹੜਾ ਬੱਚੇ ਦਾ ਬਿਲਕੁਲ ਸਹੀ ਹੈ, ਕਿਉਂਕਿ ਸਾਡਾ ਜਿਹੜਾ ਲਾਲ ਪੈਨ ਦੇ ਨਾਲ ਗੋਲਾ ਕੀਤਾ ਹੋਇਆ ਉਹ ਬਿਲਕੁਲ ਉੱਪਰ ਆ ਗਿਆ। ਇਸੇ ਤਰ੍ਹਾਂ ਦੂਜਾ ਪ੍ਰਸ਼ਨ ਬੱਚੇ ਦਾ ਬਿਲਕੁਲ ਸਹੀ ਹੈ। ਤੀਜਾ ਪ੍ਰਸ਼ਨ ਬੱਚੇ ਦਾ ਗਲਤ ਹੈ, ਕਿਉਂਕਿ ਸਾਡੇ ਦੁਆਰਾ ਜਿਹੜਾ ਲਾਲ ਕੀਤਾ ਗਿਆ ਗੋਲਾ ਉਹ ਬੱਚੇ ਦੇ ਗੋਲੇ ਤੋਂ ਪਰੇ ਆ ਗਿਆ। ਇਸੇ ਤਰ੍ਹਾਂ ਚੌਥਾ ਪ੍ਰਸ਼ਨ ਵੀ ਗਲਤ ਹੈ। ਪੰਜਵਾਂ ਪ੍ਰਸ਼ਨ ਬੱਚੇ ਦਾ ਠੀਕ ਹੈ। ਛੇਵਾਂ ਪ੍ਰਸ਼ਨ ਵੀ ਬੱਚੇ ਦਾ ਬਿਲਕੁਲ ਠੀਕ ਹੈ। ਸੱਤਵਾਂ ਪ੍ਰਸ਼ਨ ਬੱਚੇ ਦਾ ਗਲਤ ਹੈ, ਕਿਉਂਕਿ ਗੋਲਾ ਦੂਜੇ ਪਾਸੇ ਚਲੇ ਗਿਆ। ਇਸੇ ਤਰ੍ਹਾਂ ਅੱਠਵਾਂ ਪ੍ਰਸ਼ਨ ਵੀ ਬੱਚੇ ਦਾ ਗਲਤ ਹੈ। ਨੌਵਾਂ ਪ੍ਰਸ਼ਨ ਬੱਚੇ ਦਾ ਬਿਲਕੁਲ ਠੀਕ ਹੈ। ਤੁਸੀਂ ਇਸ ਤਰ੍ਹਾਂ ਸਾਰੇ ਪ੍ਰਸ਼ਨਾਂ ਦਾ ਜਿਹੜਾ ਮੁਲਾਂਕਣ ਉਹ ਕਰ ਸਕਦੇ ਆ, ਨੰਬਰਿੰਗ ਕਰ ਸਕਦੇ ਉਹਨਾਂ ਦੀ। ਉਸ ਤੋਂ ਬਾਅਦ ਲਾਸਟ ਦੇ ਵਿੱਚ ਦੇਖੋ ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਇਹ ਚਾਰੋਂ ਪ੍ਰਸ਼ਨ ਸਪਸ਼ਟ ਦਿਖਾਈ ਦੇ ਰਹੇ ਹਨ ਵੀ ਬਿਲਕੁਲ ਠੀਕ ਹੈ। ਇਹਨਾਂ ਦਾ ਅਸੀਂ ਇੱਕ ਇੱਕ ਅੰਕ ਲਗਾ ਸਕਦੇ ਹਾਂ। ਪੰਤਾਲੀਵਾਂ ਪ੍ਰਸ਼ਨ ਗਲਤ ਤੇ ਉਹਦਾ ਅਸੀਂ ਉਹਨੂੰ ਜ਼ੀਰੋ ਲਗਾ ਸਕਦੇ ਹਾਂ। ਹਾਂਜੀ, ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ ਜੀ। ਬਹੁਤ ਬਹੁਤ ਧੰਨਵਾਦ।